ਔਰ ਅੱਜ ਜੋ mahashivratri ਮਹੋਤਸਵ ਕਮੇਟੀ ਵੱਲੋਂ ਇਹ ਵਿਸ਼ਾਲ shobha yatra ਕੱਢੀ ਜਾ ਰਹੀ ਹੈ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸਾਰੇ ਹੀ ਭਗਤਾਂ ਨੂੰ ਕਿ ਜਿਹੜੇ ਸ਼ਿਵ ਭੋਲੇ ਦਾ ਇਹ ਜੋ ਸ਼ਿਵਰਾਤਰੀ ਦਾ ਪਰਵ ਹੈ, ਉਹਨੂੰ ਇੰਨੇ ਉਤਸ਼ਾਹ ਨਾਲ ਮਨਾ ਰਹੇ ਨੇ। ਇੱਕ ਬਹੁਤ ਵਧੀਆ ਜਿਹੜਾ ਧਰਮ ਦਾ ਸੰਦੇਸ਼ ਹੈ, ਉਹ ਦੇ ਰਹੇ ਨੇ ਔਰ ਇਹ ਉਤਸਵ ਦੀ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜਿਵੇਂ ਅਸੀਂ ਦੀਵਾਲੀ ਨੂੰ ਕੋਈ ਖਾਸ ਤਿਉਹਾਰ ਮੰਨਦੇ, ਮੈਨੂੰ ਲੱਗਦਾ ਹੈ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ, ਇਹਨੂੰ ਪੂਰੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ। ਔਰ ਭਗਵਾਨ ਭੋਲੇਨਾਥ ਅੱਗੇ ਬੇਨਤੀ ਹੈ, ਅਰਦਾਸ ਹੈ ਕਿ ਭਗਵਾਨ ਭੋਲੇਨਾਥ ਆਪਣਾ ਕਿਰਪਾ ਸਭ ਭਗਤ ਜਨ ਤੇ ਬਣਾਏ ਰੱਖਣ, ਤਾਂ ਕਿ ਸਾਰਿਆਂ ਨੂੰ ਤੰਦਰੁਸਤੀ ਦੇ ਸਕਣ, ਖੁਸ਼ਹਾਲੀ ਦੇ ਸਕਣ ਔਰ ਅਸੀਂ ਸਾਰੇ ਰਲ ਕੇ ਇਸੇ ਤਰੀਕੇ ਦੇ ਨਾਲ ਜੋ ਧਰਮ ਦੀ ਸੇਵਾ ਔਰ ਸਮਾਜ ਦੀ ਸੇਵਾ ਕਰਦੇ ਰਹੀਏ। ਜੈ ਭੋਲੇਨਾਥ।
Mahashivratri ਮਹੋਤਸਵ ਕਮੇਟੀ ਵੱਲੋਂ ਵਿਸ਼ਾਲ ਰਥ ਯਾਤਰਾ, ਇਹ ਜਿਹੜੀ ਯਾਤਰਾ ਲੁਧਿਆਣਾ ਨਿਵਾਸੀਆਂ ਦੀ ਹੈ, ਇਹ ਇਕੱਲੀ mahashivratri ਮਹੋਤਸਵ ਕਮੇਟੀ ਦੀ ਨਹੀਂ ਹੈ, ਇਹ ਸ਼ਿਵ ਭਗਤਾਂ ਦੀ ਯਾਤਰਾ ਹੈ, ਜਿਹੜੀ ਅੱਜ ਪੁੱਡਾ ਗਰਾਊਂਡ ਤੋਂ ਠਾਠਾ ਮਾਰਦੀ ਹੋਈ ਸ਼ੁਰੂ ਹੋਈ ਹੈ। ਮੈਂ ਲੁਧਿਆਣਾ ਨਿਵਾਸੀਆਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਉਹਨਾਂ ਨੇ ਇੰਨਾ ਪਿਆਰ mahashivratri ਮਹੋਤਸਵ ਕਮੇਟੀ ਨੂੰ ਦਿੱਤਾ। ਬਹੁਤ ਧੰਨਵਾਦ ਹੈ। ਆਦਰਨੀय ਮੇਅਰ ਸਾਹਿਬ ਸਾਡੇ ਕੋਲ ਪਹੁੰਚੇ ਹੈ, ਅਸੀਂ ਸੁਭਾਗਿਆਸ਼ਾਲੀ ਹਾਂ, ਮੇਰੀ ਭੈਣ ਮੇਰੇ ਨਾਲ ਖੜੀ ਹੈ। ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਹੋ ਕੇ ਗਏ ਹੈ, ਸ਼ੀਤਲ ਬਾਊ ਜੀ ਹੋ ਕੇ, ਸਾਰੀਆਂ ਪਾਰਟੀਆਂ ਦੇ ਗੁਰਦੇਵ ਸ਼ਰਮਾ, ਦੇਵੀ ਜੀ, ਰਜਨੀਸ਼, ਸਾਰੀਆਂ ਪਾਰਟੀਆਂ, ਆਲ ਪਾਰਟੀ ਇੱਥੇ ਪਹੁੰਚ ਗਈਆਂ। ਮੈਂ ਇੱਥੇ ਸਵਾਗਤ ਕੀਤਾ ਉਹਨਾਂ ਦਾ, ਕਰਦੇ ਵੀ ਹਾਂ ਅਸੀਂ। ਔਰ ਲੁਧਿਆਣਾ ਨਿਵਾਸੀਆਂ ਨੂੰ ਨਿਵੇਦਨ ਕਰੂੰਗਾ ਕਿ ਤ੍ਰਿਵੇਣੀ ਤੋਂ ਲਿਆਂਦਾ ਹੋਇਆ ਜਲ ਹੁਣ ਇੱਥੇ ਅੰਮ੍ਰਿਤ ਵਰਸ਼ਾ ਹੋਏਗੀ ਰੱਤ ਤੋਂ। ਆਓ ਰਲ ਕੇ ਭਗਵਾਨ ਭੋਲੇਨਾਥ ਨੂੰ ਮਨਾਈਏ, ਆਪਣੇ ਘਰ 'ਚ ਸੁੱਖ ਸਮਰਿੱਧੀ, ਵੈਭਵ ਲਕਸ਼ਮੀ ਦਾ ਵਾਸ ਹੋਵੇ ਔਰ ਲੁਧਿਆਣਾ ਸ਼ਹਿਰ ਸਾਡਾ ਤਰੱਕੀ ਵੱਲ ਜਾਵੇ, ਪੰਜਾਬ ਸਾਡਾ ਖੁਸ਼ਹਾਲ ਹੋਵੇ, ਐਸੀ ਮਨੋਕਾਮਨਾ ਕਰਦੇ ਹੋਏ ਆਪਾਂ ਚੱਲੀਏ।
शिवमय हुआ हुआ है। आप जानते हैं कि सनातनियों का ये विशिष्ट, ये सिरमौर, मैं समझती हूँ कि शिव
mahashivratri ਮਹੋਤਸਵ ਕਮੇਟੀ ਦੇ ਮੁੱਖ ਸੰਰਖਿਅਕ ਆਦਰਨੀ ਸ਼ੀਤਲ ਬੀਜੀ ਸਾਡੇ ਕੋਲ ਪਹੁੰਚੇ, ਮੈਂ ਉਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ, ਜੀ ਆਇਆਂ ਨੂੰ ਕਹਿੰਦਾ।
गौरा के विवाह उत्सव का ये सभी उत्सवों में ये सिरमौर है, जहाँ माँ जगदम्बा हमारे जो शिव हैं, जो ओंकार पूरे ब्रह्मांड के जो उत्पत्ति, जो संहार करता भी है, पालन करता भी है, उनको जब माँ पार्वती के साथ जब उनका ये शिवरात्रि का दिवस आया तो सारे जगत को प्रभु पिता के साथ माता भी उनके वाम अंग में सज्जित हुई।
ਮੈਂ ਨਿਵੇਦਨ ਕਰੂੰਗਾ ਸ਼ਾਮ ਜੀ, ਇੱਥੇ ਸ਼ੀਤਲ ਜੀ ਨੂੰ ਸੈਂਟਰ ਤੇ ਲੈ ਕੇ ਆਓ, ਬੇਬੀ ਜੀ ਨਾਲ ਲੈ ਕੇ ਆਓ ਜੀ ਨੂੰ, ਥੋੜਾ ਨਾਲ ਨੂੰ ਕਰ ਲਓ, ਬੈਠੋ, ਬੈਠੋ ਬੇਬੀ ਜੀ ਨਾਲ ਆ ਜਾਓ, ਥੋੜਾ ਪਿੱਛੇ ਨੂੰ ਹੋ ਜਾਓ, ਖੁੱਲ ਜਾਓ। ਨਾਰੀਅਲ ਦਿਓ ਸੌਰਵ ਜੀ, ਨਾਰੀਅਲ।
तो आज ये जो रथ यात्रा यहाँ से निकल रही है, मैं आपके चैनल के माध्यम से जितने भी भक्त समाज हैं सभी को मैं विनती करूंगी, आके दर्शन कीजिए।
ਦਿਨੇਸ਼ ਜੀ ਆ ਜਾਓ, ਆਓ ਭਾਜੀ ਤੁਸੀਂ ਬਈ ਸਮਝ ਉੱਥੇ ਉੱਥੇ ਬੈਠੋ,
सेहरे में सजे हुए भोले बाबा, हम सभी का परम परम ये सौभाग्य है कि इन शोभा यात्राओं के माध्यम से हमें ऐसा भाव होता है कि हम भगवान माँ दोनों के हम विवाह उत्सव में, हम उनकी बारात में जा रहे हैं माँ पार्वती को लिवाने।
ਉੱਥੇ ਬੈਠੋ, ਆਓ ਸਰ।
बहुत बहुत बधाई। मैं शिव पार्वती के विवाह उत्सव की सकल भक्त।
ਜੈਕਾਰਾ ਪੀਰ ਬਜਰੰਗੇ।
ਭੋਲੇਨਾਥ ਦਾ ਪਵਿੱਤਰ ਤਿਉਹਾਰ Mahashivratri ਮੈਂ ਸਮਝਦਾ ਦੁਨੀਆ ਭਰ ਦੇ ਸਨਾਤਨ ਧਰਮ ਪ੍ਰੇਮੀ ਭੋਲੇਨਾਥ ਦੇ ਭਗਤ ਅੱਜ ਦੇ ਦਿਨ ਦਾ ਬੜੇ ਹੀ ਹਰਸ਼ ਤੇ ਉਲਾਸ ਦੇ ਨਾਲ ਵੇਟ ਕਰਦੇ ਆ ਕਿ ਭਗਵਾਨ ਭੋਲੇਨਾਥ ਦਾ ਪਵਿੱਤਰ ਤਿਉਹਾਰ ਆ ਰਿਹਾ, ਔਰ ਉਹ ਜਿੱਥੇ ਭਗਵਾਨ ਭੋਲੇਨਾਥ ਦੇ ਪਾਵਨ ਤਿਉਹਾਰ ਦੀ ਉਤਸ਼ਾਹ ਹੈ, ਖੁਸ਼ੀਆਂ ਹਰ ਇੱਕ ਪ੍ਰਭੂ ਪ੍ਰੇਮੀ ਨੂੰ, ਉੱਥੇ ਹੀ ਅੱਜ mahashivratri ਮਹੋਤਸਵ ਕਮੇਟੀ ਜੋ ਲੁਧਿਆਣਾ ਦੇ ਵਿੱਚ ਹਰ ਸਾਲ ਦੇ ਵਾਂਗ ਇਸ ਸਾਲ ਵੀ ਅੱਜ ਵਿਸ਼ਾਲ shobha yatra ਭਗਵਾਨ ਭੋਲੇਨਾਥ ਦੀ ਸਿਵਲ ਹਸਪਤਾਲ ਪੁੱਡਾ ਗਰਾਊਂਡ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਾ ਮੰਦਿਰ ਵਿਖੇ ਸਮਾਪਨ ਹੋਣੀ ਹੈ। ਅੱਜ ਕੁਝ ਹੀ ਸਕਿੰਟਾਂ ਮਿੰਟਾਂ ਦੇ ਬਾਅਦ ਚਾਂਦੀ ਦੇ ਰਥ ਤੇ ਵਿਰਾਜਮਾਨ ਹੋ ਕੇ ਸਵੈਮ ਭਗਵਾਨ ਭੋਲੇਨਾਥ ਪਰਿਵਾਰ ਸਮੇਤ ਤੁਹਾਡੇ ਸਾਰੇ ਲੁਧਿਆਣਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਿਹਾਲ ਕਰਨ ਲਈ ਆ ਰਹੇ ਹੈ।
ਔਰ ਆਪਣੇ ਆਪ mahashivratri ਮਹੋਤਸਵ ਕਮੇਟੀ ਕੋਈ ਡਿਸੀਜਨ ਨਹੀਂ ਲੈਂਦੀ।
ਔਰ ਅੱਜ ਭਗਵਾਨ ਭੋਲੇਨਾਥ ਦੀ ਬਰਾਤ, ਜਿਵੇਂ ਉਸ ਯੁੱਗ ਦੇ ਵਿੱਚ ਸਾਰੇ ਦੇਵੀ ਦੇਵਤਾ ਗਣ ਮੌਜੂਦ ਸਨ, ਅੱਜ ਉਸੇ ਪ੍ਰਕਾਰ ਭਗਵਾਨ ਸ਼ਨੀ ਦੇਵ, ਭਗਵਾਨ ਬਾਲਾ ਜੀ, ਭਗਵਾਨ ਜਗਨਨਾਥ ਜੀ, ਖਾਟੂ ਸ਼ਾਮ ਜੀ, mahakal ਦੀ ਪਾਲਕੀ, ਸਾਰੇ ਦੇਵੀ ਦੇਵਤਿਆਂ ਦੇ ਜਿਹੜੇ ਰਥ ਨੇ, ਪਾਲਕੀਆਂ ਨੇ, ਉਹ ਅੱਜ ਦੀ ਰਥ ਯਾਤਰਾ 'ਚ ਸ਼ਾਮਲ ਹੋ ਰਹੇ ਆ।
ਜੋ ਸੰਤ ਸਮਾਜ ਸਾਨੂੰ ਇਹ ਕਹਿਣਗੇ ਤੇ ਸਭ ਤੋਂ ਪਹਿਲਾਂ mahashivratri ਮਹੋਤਸਵ ਖੜੀ ਹੋ, ਉਸ ਤੋਂ ਬਾਅਦ ਹੋਰ ਬਾਰੀ ਆਏਗੀ। ਸਭ ਤੋਂ ਪਹਿਲਾਂ ਖੜਾਂਗੇ। ਮੈਂ ਸਵਾਗਤ ਕਰਦਾ ਕਪਿਲ ਜੁਨੇਜਾ, ਮੋਟਰ ਦੇ ਵਾਈਸ ਚੇਅਰਮੈਨ ਨੇ।
ਔਰ ਬੜਾ ਹੀ ਭਗਤਾਂ ਦਾ ਉਤਸ਼ਾਹ ਹੈ ਲੁਧਿਆਣੇ ਦੇ ਅੰਦਰ ਇਸ ਪਰਿਵਾਰਕ ਯਾਤਰਾ।
ਬਹੁਤ ਬਹੁਤ ਉਹਨਾਂ ਦਾ ਸਵਾਗਤ ਕਰਦਾ। ਜੀ ਆਇਆਂ ਨੂੰ ਕਹਿੰਦਾ, ਸਾਡੇ ਪਹੁੰਚੇ ਨੇ। ਮੈਂ ਹਾਰਦਿਕ ਬੇਨਤੀ ਕਰੂੰਗਾ ਕਿ ਉਹ ਸਰੋਪਾ ਪਹਿਨਾ ਕੇ ਉਹਨਾਂ ਦਾ ਸਵਾਗਤ ਕਰਨ।
ਪਰਿਵਾਰਕ ਇਸ ਕਰਕੇ ਕੋਈ ਹੁੱਲੜਬਾਜੀ ਨਹੀਂ, ਕੋਈ ਤੁਹਾਨੂੰ ਦੱਸਣ ਦੀ ਲੋੜ ਨਹੀਂ ਡਿਸਪਲਿਨ ਦੀ। ਪੂਰਾ ਪਰਿਵਾਰ, ਹਰ ਇੱਕ ਸ਼ਖਸ ਆਪਦੇ ਪਰਿਵਾਰ ਦੇ ਬੱਚਿਆਂ ਸਮੇਤ ਆਉਂਦਾ ਔਰ ਸਨਾਤਨ ਧਰਮ ਦਾ ਇਹ ਮੈਂ ਸਮਝਦਾ ਬੜਾ ਵੱਡਾ ਪਰਚਮ ਇਹ ਲਹਿਰਾ ਰਿਹਾ ਲੁਧਿਆਣਾ ਵਿੱਚ, ਜੋ mahashivratri ਮਹੋਤਸਵ ਕਮੇਟੀ ਦੀ ਪੂਰੀ ਟੀਮ, ਨੀਰਜ ਵਰਮਾ ਜੀ, ਉਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ।
ਦਿਨੇਸ਼ ਕੁਸ਼ਵਾਹਾ ਜੀ ਕਮਲ ਬੱਲੀ ਜੀ ਆਏ, ਉਹਨਾਂ ਦਾ ਵੀ ਹਾਰਦਿਕ ਅਭਿਨੰਦਨ। ਸੰਦੀਪ ਮਰਵਾਹਾ ਜੀ, ਵਿਪੁਲ ਸਿਲਵਾ ਜੀ, ਇਹਨਾਂ ਦਾ ਵੀ ਹਾਰਦਿਕ ਅਭਿਨੰਦਨ। ਸੰਦੀਪ ਜੀ ਕਮਲ ਬੱਲੀ ਜੀ,
ਹਰ ਸਾਲ ਇਸ ਤਰੀਕੇ ਦਾ ਉਪਰਾਲਾ ਕਰਕੇ ਲੁਧਿਆਣਾ ਨਿਵਾਸੀਆਂ ਵਿੱਚ ਸਨਾਤਨ ਦੇ ਪ੍ਰਤੀ ਅਲਖ ਜਗਾਉਣ ਦਾ ਜਿਹੜਾ ਪ੍ਰਯਾਸ ਹੈ ਉਹ ਕਰਦੇ।
ਮੈਂ ਉਹਨਾਂ ਨੂੰ ਵੀ ਅਸ਼ੀਰਵਾਦ ਦੇਣਗੇ ਨਾਰਾਇਣਪੁਰੀ ਜੀ।
ਔਰ ਅੱਜ ਪੂਰਾ ਸੰਤ ਸਮਾਜ ਦੇਖੋ, ਅੱਜ ਮਹਾਕੁੰਭ ਦਾ ਸ਼ਾਹੀ ਇਸ਼ਨਾਨ ਵੀ ਹੈ ਔਰ ਦੂਜਾ ਮਹਾਕੁੰਭ ਲੁਧਿਆਣੇ ਲੱਗਿਆ ਭਗਵਾਨ ਭੋਲੇਨਾਥ ਦੀ ਅਸੀਮ ਕਿਰਪਾ ਦੇ ਨਾਲ।
ਔਰ ਇਸ ਤਰ੍ਹਾਂ ਦਾ ਸਟੇਜ ਹੋਇਆ ਹੋਇਆ ਉਹਦੇ ਮੁਤਾਬਕ ਬਾਲਾ ਜੀ ਦਾ ਮੋਮੈਂਟ ਸਾਡੇ ਕੋਲ ਪਹੁੰਚ ਚੁੱਕਾ ਹੈ।
ਸਮੁੱਚਾ ਸੰਤ ਸਮਾਜ ਮਹਾਕੁੰਭ ਹੋਣ ਦੇ ਬਾਵਜੂਦ ਅੱਜ ਭਗਤਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚਿਆ।
ਔਰ ਆਪਾਂ
ਮਹਾਮੰਡਲੇਸ਼ਵਰ ਦੀ ਉਪਾਧੀ ਨਾਲ ਨਵਾਜੇ ਸਵਾਮੀ ਰਮੇਸ਼ਵਰ ਦਾਸ ਤਿਆਗੀ ਜੀ, ਸਵਾਮੀ ਵੇਦ ਭਾਰਤੀ ਜੀ, ਮਹੰਤ ਨਾਰਾਇਣਪੁਰੀ ਜੀ, ਕਿਹਨਾਂ ਦਾ ਨਾਂ ਲਵਾਂ, ਸਾਰਾ ਸੰਤ ਸਮਾਜ ਅੱਜ ਮੰਚ ਤੇ ਵਿਰਾਜਮਾਨ ਹੈ।
ਸੌਰਵ ਦੀ ਆਵਾਜ਼ ਸੁਣਦੇ ਹੋ ਆਈਏ ਓਕੇ ਥੋੜੇ ਖਾਲੀ ਕਰਾ ਦਿਓ ਪਹਿਲਾਂ, ਪਹਿਲਾਂ ਖਾਲੀ ਕਰਾਓ ਜਗ੍ਹਾ, ਫਿਰ ਆਪਾਂ
ਸਾਰੇ ਪ੍ਰਭੂ ਭਗਤਾਂ ਨੂੰ ਅੱਜ ਇਸ ਯਾਤਰਾ ਦੀ, ਭਗਵਾਨ ਭੋਲੇਨਾਥ ਦੀ ਔਰ ਦੂਜਾ mahashivratri ਦੀ।
ਅੱਜ ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ।
ਜੋ
ਤੇ ਅੱਜ ਜਿਹੜਾ ਇਹ ਆਪਣਾ shobha yatra ਸ਼ੁਰੂ ਹੋਣ ਲੱਗੀ ਹੈ, ਸਿਵਲ ਹਸਪਤਾਲ ਤੋਂ ਲੈ ਕੇ ਸ਼ੰਗਲਾ ਸ਼ਿਵਾਲੇ ਜਾ ਕੇ ਸੰਪੰਨ ਹੋਊਗੀ, ਜਿਹਦੇ 'ਚ ਮਹਾ ਆਰਤੀ ਮਹੰਤ ਨਰਾਇਣ ਦਾਸ ਪੁਰੀ ਜੀ ਕਰਨਗੇ।
ਗੁਰਦੇਵ ਸ਼ਰਮਾ ਦਿੱਲੀ ਕੈਸ਼ੀਅਰ ਭਾਰਤੀ ਜਨਤਾ ਪਾਰਟੀ ਪੰਜਾਬ, ਔਰ ਉਹਨਾਂ ਨਾਲ ਗੁਰਦੀਪ ਸਿੰਘ ਨੀਟੂ ਕਲਾਂ ਤੋਂ ਪਹੁੰਚੇ ਨੇ, ਹਾਰਦਿਕ ਅਭਿਨੰਦਨ ਕਰਦਾ।
ਪੂਰੇ ਸ਼ਹਿਰ ਦੇ ਵਿੱਚ ਉਤਸ਼ਾਹ ਹੈ, ਬਹੁਤ ਜੋਸ਼ ਹੈ ਤੇ ਮੇਰੀ ਭੋਲੇਨਾਥ ਅੱਗੇ ਕਿਰਪਾ ਪ੍ਰਾਰਥਨਾ ਹੈ ਕਿ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਹੋਣ, ਜੋ ਵੀ ਇਸ ਰਥ ਨੂੰ ਖਿੱਚੇ ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇ।
ਜੀ ਆਇਆਂ ਨੂੰ ਕਹਿੰਦਾ, ਹਾਰਦਿਕ ਅਭਿਨੰਦਨ। ਦਿਓ ਵੀ ਜਲਦੀ ਦਿਓ।
ਤੇ ਸਾਰੇ ਲੁਧਿਆਣੇ ਦੀ ਗੱਲ ਕਰੀਏ, ਪੰਜਾਬ 'ਚ ਖੁਸ਼ੀ ਹੈ। ਲੁਧਿਆਣੇ ਸ਼ਹਿਰ 'ਚ ਵੀ ਉੱਦਾਂ ਹੀ ਪ੍ਰਯਾਸ ਚੱਲ ਰਿਹਾ, ਲਗਾਤਾਰ ਪਰਿਸ਼ਰਮ ਚੱਲ ਰਿਹਾ। ਪਿਛਲੇ ਲੰਬੇ ਸਮੇਂ ਤੋਂ mahashivratri ਮਹੋਤਸਵ ਕਮੇਟੀ ਵੱਲੋਂ ਵਿਸ਼ਾਲ ਰਥ ਯਾਤਰਾ ਜਿਹੜੀ 24 ਫਰਵਰੀ 2025 ਦਿਨ ਨੂੰ ਦਿੱਤਾ ਗਿਆ ਸੀ, ਅੱਜ ਉਹ ਦਿਨ ਸਿਰ ਤੇ ਖੜਾ ਹੈ। ਅੱਜ ਭਗਵਾਨ ਭੋਲੇਨਾਥ ਦੀ ਸ਼ਾਦੀ ਉਹ ਖੜੀ ਹੈ। ਭਗਵਾਨ ਭੋਲੇਨਾਥ ਰਥ ਤੇ ਹੋ ਕੇ ਸਵਾਰ, ਦੁਲਹਾ ਬਣ ਕੇ ਸਿਹਰੇ ਦੇ ਹੋ ਕੇ ਸਵਾਰ ਚੱਲੇ ਨੇ। ਅੱਜ ਭਗਤਾਂ 'ਚ ਉਤਸ਼ਾਹ ਹੈ, ਕਿਤੇ ਨਾ ਕਿਤੇ ਮੇਰਾ ਭਗਵਾਨ ਭੋਲੇਨਾਥ ਮੇਰਾ ਹਾਲ ਪੁੱਛਣ ਆ ਰਿਹਾ ਹੈ, ਭਗਤਾਂ ਦਾ ਉੱਧਾਰ ਕਰਨ ਆ ਰਿਹਾ ਹੈ। ਉਹਦੇ ਨਾਲ ਨਾਲ ਭੂਤ ਪ੍ਰੇਤ ਸਾਰੇ ਦੇਵੀ ਦੇਵਤੇ, ਭਗਵਾਨ ਸ਼ਨੀ ਦੇਵ ਮਹਾਰਾਜ, ਸ਼ਨੀ ਦੇਵ ਸਥਾਨ ਭਾਮੀਆਂ ਤੋਂ ਗੁਰਦੇਵ ਸਵਾਮੀ ਸੁਰੇਸ਼ ਦੁਆ ਜੀ ਦੇ ਅਧਿਅਕਸ਼ਤਾ ਦੇ ਵਿੱਚ ਭਗਵਾਨ ਸ਼ਨੀਦੇਵ ਮਹਾਰਾਜ ਦਾ ਰਥ ਸ਼ਾਮਿਲ ਹੋਇਆ ਹੈ। ਸਾਰੇ ਭਗਤਾਂ ਨੂੰ ਭਗਵਾਨ ਸ਼ਨੀਦੇਵ ਮਹਾਰਾਜ, ਸਾਰੇ ਭਗਤਾਂ ਤੇ ਭਗਵਾਨ ਭੋਲੇਨਾਥ ਮਹਾਰਾਜ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ ਤੇ ਸਾਰੇ ਭਗਤਾਂ ਨੂੰ ਭਗਵਾਨ ਭੋਲੇਨਾਥ ਦੇ mahashivratri ਦੇ ਪਾਵਨ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ।
ਭਗਵਾਨ ਭੋਲੇਨਾਥ ਦੇਵੋਂ ਕੇ ਦੇਵ ਆ ਔਰ ਸਾਰਾ ਸੰਸਾਰ ਜਿਹੜਾ ਵਾ ਉਹਨਾਂ ਨੂੰ ਨਮਨ ਹੁੰਦਾ ਵਾ। ਔਰ ਨੀਰਜ ਵਰਮਾ ਜੀ ਤੇ ਇਹਨਾਂ ਦੀ ਟੀਮ ਵੱਲੋਂ ਬੜੇ ਵੱਡੇ ਪੱਧਰ ਤੇ shobha yatra ਜਿਹੜੀ ਆ ਉਹ ਪਿਛਲੇ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਹੈ। ਇਸ ਵਾਰ ਵੀ ਅੱਜ shobha yatra ਜਿਹੜੀ ਆ ਉਹ 24 ਤਰੀਕ, ਅੱਜ 24 ਫਰਵਰੀ ਨੂੰ ਕੀਤੀ ਜਾ ਰਹੀ ਹੈ। 26 ਨੂੰ ਪੂਰੇ ਵਿਸ਼ਵ ਦੇ ਅੰਦਰ ਜਿਹੜਾ ਵਾ ਉਹਨਾਂ ਦਾ ਪਰਬ ਮਨਾਇਆ ਜਾਣਾ ਵਾ। ਤਾਂ ਮੈਂ ਆਪਣੇ ਵੱਲੋਂ ਵੀ ਔਰ ਸਾਡੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਵੀ ਬਹੁਤ ਬਹੁਤ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਕਮੇਟੀ ਨੂੰ ਵਧਾਈ ਦਿੰਦਾ ਵਾਂ। ਔਰ ਸ਼ਹਿਰ ਨਿਵਾਸੀਆਂ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਵੀ ਦੇਵੋ ਕੇ ਦੇਵ ਮਹਾਦੇਵ ਅੱਜ ਆਪ ਦਰਸ਼ਨ ਤੁਹਾਨੂੰ ਦੇਣ ਲਈ ਆ ਰਹੇ ਨੇ ਤੇ ਮਾਰਕੀਟ ਔਰ ਵਿਸ਼ੇਸ਼ ਤੌਰ ਤੇ ਦੁਕਾਨਦਾਰ, ਸ਼ਹਿਰ ਵਾਸੀ ਜਿਹੜੇ ਆ ਬਾਹਰ ਆ ਕੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਵਾ ਉਹ ਪ੍ਰਾਪਤ ਕਰਨ।
ਸੰਤ ਸਮਾਜ ਵੀ ਪਹੁੰਚੇ ਹੋਏ।
ਹਾਂ, ਸੰਤ ਸਮਾਜ ਤਾਂ ਨੈਚੁਰਲੀ ਹਮੇਸ਼ਾ ਹੀ ਅਗਵਾਈ ਜਿਹੜੀ ਆ ਉਹ ਸੰਤ ਸਮਾਜ ਜਿਹੜਾ ਵਾ ਉਹੀ ਕਰਦਾ ਵਾ।